ਵੰਦਨਾ ਹਰ ਵੰਦਨਾ ਗੁਣ ਗਬੋ ਗੋਪਲ ਰੋਏ ਰਹਾ ਵਡ ਭਾਗ ਪਿੰਡੇ ਗੁਰਦੇਵਾਂ ਕੋਟ ਪ੍ਰਾਦ ਬਿਟੇ ਹਰ ਸੇਵ ਚਰਨ ਗਬਲ ਜਖ ਮਨ ਰਪੈ ਦੇ ਸਜਨਾ ਬੇਅਪੈ ਸਬਰ ਤਰਿਆ ਸਾਧੂ ਸਮਝੇ ਨਿਰਭਉ ਨਿਭੋ ਹਰ ਰੱਖੇ ਪਰ ਤੰਦੋਖ ਕਿਛ ਪਾਪ ਨਾ ਫੇੜੇ ਜਨ ਜੰਦਾਰ ਨ ਆਵੇ ਨੇੜੇ ਤ੍ਰਿਸ਼ਨਾ ਨਾਨਕ ਉਦਰੇ ਪ੍ਰਭ ਸਰਣਾਈ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਈ ਵਾਹਨ ਕੀ ਕਲਸ ਵਾਹਨ ਉਦਿਕੇ